ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਮੰਗਲਵਾਰ ਦੇ ਦਿਨ ਤੁਸੀਂ ਇੱਕ ਰੁਪਏ ਦੇ ਸਿੱਕੇ ਦੇ ਨਾਲ ਇਹ ਨਿੱਕਾ ਜਿਹਾ ਕੰਮ ਕਰ ਲੈਂਦੇ ਹੋ ਤਾਂ ਅਗਲੇ ਦਿਨ ਤੋਂ ਹੀ ਤੁਹਾਡੇ ਘਰ ਦੇ ਵਿੱਚ ਧਨ ਆਉਣਾ ਸ਼ੁਰੂ ਹੋ ਜਾਵੇਗਾ। ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ ਖਤਮ ਹੋਣ ਲੱਗ ਜਾਣਗੀਆਂ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੇ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮੰਗਲਵਾਰ ਦੇ ਦਿਨ ਇੱਕ ਰੁਪਏ ਦੇ ਸਿੱਕੇ ਦੇ ਨਾਲ ਇਹ ਕੰਮ ਕਰ ਲੈਣਾ ਤਾਂ ਅਗਲੇ ਦਿਨ ਤੋਂ ਹੀ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਪਰ ਸੰਗਤ ਜੀ, ਇਸ ਵਿਚਾਰ ਚਰਚਾ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਆ ਕਰੋ ਅਤੇ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਵੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੇ ਆਓ ਸਾਧ ਸੰਗਤ ਜੀ, ਜਾਣਦੇ ਹਾਂ ਕਿ ਕਿਵੇਂ ਇੱਕ ਰੁਪਏ ਦਾ ਸਿੱਕਾ ਹੀ ਸਾਡੇ ਭਾਗ, ਸਾਡੀ ਕਿਸਮਤ ਨੂੰ ਬਦਲ ਸਕਦਾ ਹੈ। ਸੰਗਤ ਜੀ, ਇੱਕ ਰੁਪਏ ਦਾ ਜਿਹੜਾ ਸਿੱਕਾ ਹੈ ਇਹ ਜਵਾਕਾਂ ਕੋਲ, ਬਜ਼ੁਰਗਾਂ ਦੇ ਕੋਲ ਜਾਂ ਫਿਰ ਘਰ ਦੇ ਹਰੇਕ ਜੀਅ ਦੇ ਕੋਲ ਬੜੀ ਹੀ ਆਸਾਨੀ ਦੇ ਨਾਲ ਮਿਲ ਜਾਵੇਗਾ। ਇਹਦੀ ਆਪਾਂ ਕੀਮਤ ਹੀ ਨਹੀਂ ਪਾਉਂਦੇ, ਕਹਿੰਦੇ ਹਾਂ ਕਿ ਇੱਕ ਰੁਪਿਆ ਤਾਂ ਹੈ, ਪਰ ਇਹ ਰੁਪਿਆ ਇੰਨਾ ਕੀਮਤੀ ਹੈ। ਇਸ ਦੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਵਿਚਾਰ ਚਰਚਾ ਕਰਾਂਗੇ। ਸੰਗਤ ਜੀ, ਆਪਣੀ ਜ਼ਿੰਦਗੀ ਦੇ ਵਿੱਚ ਧਨ, ਦੌਲਤ, ਪੈਸਾ ਬੜਾ ਹੀ ਮਹੱਤਵ ਰੱਖਦਾ ਹੈ। ਜ਼ਿੰਦਗੀ ਦੇ ਵਿੱਚ ਧਨ ਦੀ ਕਮੀ ਹੋ ਜਾਵੇ ਤਾਂ ਖੁਸ਼ੀਆਂ ਆਪਣੇ ਘਰ ਤੋਂ ਰਾਹ ਭੁੱਲ ਜਾਂਦੀਆਂ ਹਨ। ਤੇ ਜੇਕਰ ਗੱਲ ਕਰੀਏ ਸਮਾਜ ਦੇ ਰਿਸ਼ਤਿਆਂ ਦੀ, ਆਪਣਾ ਕੋਈ ਵੀ ਸਾਥ ਨਹੀਂ ਦਿੰਦਾ। ਅੱਜ ਦੇ ਯੁੱਗ ਦੇ ਵਿੱਚ ਪੈਸੇ ਬਿਨਾਂ ਤਾਂ ਸਾਡਾ ਕੋਈ ਵੀ ਨਹੀਂ ਹੈ, ਪਰ ਇੱਕ ਰੁਪਏ ਦਾ ਸਿੱਕਾ ਹੀ ਸਾਡੇ ਭਾਗ ਬਦਲ ਸਕਦਾ ਹੈ। ਇਹ ਆਪਾਂ ਇਸ ਵਾਰ ਕਿਵੇਂ ਭਾਗ ਅਸੀਂ ਬਦਲਾ ਸਕਦੇ ਹਾਂ, ਉਸ ਦੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਕੁਝ ਪੁਰਾਤਨ ਕਥਾਵਾਂ ਦੇ ਬਾਰੇ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਉਹ ਸਾਡੇ ਮਨ ਤੇ ਅਸਰ ਕਰ ਦਿੰਦੀਆਂ ਹਨ, ਕਿਵੇਂ ਉਸ ਦੇ ਨਾਲ ਸਾਡੇ ਭਾਗ, ਸਾਡੀ ਕਿਸਮਤ ਬਦਲ ਜਾਂਦੀ ਹੈ। ਆਓ ਜਾਣਦੇ ਹਾਂ। ਸੰਗਤ ਜੀ, ਇੱਕ ਵਾਰਤਾ ਦੇ ਰਾਹੀਂ ਇੱਕ ਨਗਰ ਹੁੰਦਾ ਹੈ ਤੇ ਉਸ ਨਗਰ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਆਪਣੇ ਹੱਥ ਦੇ ਵਿੱਚ ਇੱਕ ਰੁਪਏ ਦਾ ਸਿੱਕਾ ਲੈ ਕੇ ਵੱਖ-ਵੱਖ ਦੁਕਾਨਾਂ ਤੇ ਜਾਂਦਾ ਹੈ। ਪਹਿਲੀ ਦੁਕਾਨ ਤੇ ਗਿਆ ਤੇ ਇੱਕ ਰੁਪਿਆ ਉਸਨੇ ਕਾਊਂਟਰ ਤੇ ਰੱਖ ਦਿੱਤਾ ਤੇ ਕਹਿੰਦਾ ਕਿ ਮੈਨੂੰ ਰੱਬ ਦੇ ਨਾਲ ਮਿਲਾ ਦਿਓ ਤੇ ਉਹਦੇ ਬਦਲੇ ਆਹ ਇੱਕ ਰੁਪਿਆ ਤੁਸੀਂ ਮੇਰੇ ਕੋਲੋਂ ਲੈ ਲਓ। ਉਹ ਜਿਹੜਾ ਫਿਰ ਦੁਕਾਨਦਾਰ ਹੁੰਦਾ ਹੈ, ਉਹ ਉਸ ਦਾ ਇੱਕ ਰੁਪਿਆ ਚੁੱਕ ਕੇ ਗਲੀ ਵਿੱਚ ਸੁੱਟ ਦਿੰਦਾ ਹੈ। ਕਹਿੰਦਾ ਹੈ ਕਿ ਤੂੰ ਤਾਂ ਮੇਰਾ ਸਮਾਂ ਖਰਾਬ ਕਰ ਰਿਹਾ ਹੈ।
ਤੂੰ ਇੱਥੋਂ ਚਲਾ ਜਾ। ਐਵੇਂ ਫਿਰ ਉਹ ਲੜਕਾ ਦੂਜੀ ਦੁਕਾਨ 'ਤੇ ਜਾਂਦਾ ਹੈ, ਫਿਰ ਤੀਜੀ ਦੁਕਾਨ 'ਤੇ, ਫਿਰ ਚੌਥੀ 'ਤੇ, ਤੇ ਇੱਦਾਂ ਹੀ ਕਰਦਿਆਂ ਕਰਦਿਆਂ ਉਹ ਲੜਕਾ ਅੱਠ ਦਸ ਦੁਕਾਨਾਂ 'ਤੇ ਜਾਂਦਾ ਹੈ। ਹਰ ਥਾਂ 'ਤੇ ਜਾ ਕੇ ਕਹਿੰਦਾ ਕਿ ਮੈਨੂੰ ਰੱਬ ਦੇ ਨਾਲ ਮਿਲਾ ਦਿਓ, ਆ ਲਓ ਮੇਰੇ ਕੋਲੋਂ ਇੱਕ ਰੁਪਏ ਦਾ ਸਿੱਕਾ ਲੈ ਲਓ। ਜਦੋਂ ਕੋਈ ਵੀ ਉਸਦੀ ਗੱਲ ਨਹੀਂ ਸੁਣਦਾ ਤੇ ਨਗਰ ਦੇ ਵਿੱਚ ਇੱਕ ਵੈਦ ਬਜ਼ੁਰਗ ਬਾਬਾ ਹੁੰਦਾ ਹੈ। ਕਹਿੰਦੇ ਕਿ ਇੱਥੇ ਬੜੀ ਲੰਬੀ ਲਾਈਨ ਹੈ, ਚਲੋ ਮੈਂ ਇੱਥੇ ਚਲਾ ਜਾਂਦਾ ਹਾਂ। ਉਹ ਲੜਕਾ ਆਪਣੇ ਦਿਮਾਗ ਦੇ ਵਿੱਚ ਇਹ ਵਿਚਾਰ ਕਰਦਾ ਹੈ। ਜਦੋਂ ਉੱਥੇ ਉਹ ਜਾਂਦਾ ਹੈ ਤੇ ਕਾਊਂਟਰ 'ਤੇ ਜਾ ਕੇ ਕਹਿੰਦਾ ਹੈ, ਤੁਹਾਡੇ ਕੋਲ ਤਾਂ ਬੜੀ ਲੰਬੀ ਲਾਈਨ ਹੈ, ਤੁਸੀਂ ਮੈਨੂੰ ਰੱਬ ਨਾਲ ਮਿਲਾ ਸਕਦੇ ਹੋ। ਉਹ ਬਜ਼ੁਰਗ ਥੋੜ੍ਹੀ ਜਿਹੀ ਗੱਲ ਸੁਣ ਕੇ ਪਹਿਲਾਂ ਤੇ ਹੈਰਾਨ ਹੋ ਜਾਂਦਾ ਹੈ, ਫਿਰ ਕਹਿੰਦਾ ਹੈ, ਹਾਂ ਮੈਂ ਤੈਨੂੰ ਰੱਬ ਦੇ ਨਾਲ ਮਿਲਾ ਸਕਦਾ ਹਾਂ, ਪਰ ਮੈਨੂੰ ਇੱਕ ਗੱਲ ਦੱਸੋ, ਜੇ ਮੈਂ ਤੁਹਾਨੂੰ ਰੱਬ ਨਾਲ ਮਿਲਾ ਦਿੱਤਾ ਫਿਰ ਕੀ ਹੋ ਜਾਵੇਗਾ? ਉਹ ਕਹਿੰਦਾ, ਜੀ ਮੈਂ ਤੇ ਮੇਰੀ ਮਾਂ ਇਕੱਲੇ ਹੀ ਪਿੰਡ ਵਿੱਚ ਸਾਡਾ ਘਰ ਹੈ, ਅਸੀਂ ਉੱਥੇ ਰਹਿੰਦੇ ਹਾਂ। ਮੇਰੀ ਮਾਂ ਮੇਰਾ ਖਿਆਲ ਰੱਖਦੀ ਹੈ, ਮੈਨੂੰ ਰੋਟੀ ਪਾਣੀ ਦਿੰਦੀ ਹੈ, ਪਰ ਕਈ ਦਿਨ ਹੋ ਗਏ ਹਨ ਉਹ ਮੰਜੇ 'ਤੇ ਪਈ ਰਹਿੰਦੀ ਹੈ, ਸਿਰਫ ਥੋੜ੍ਹਾ ਬਹੁਤ ਹੀ ਮੈਨੂੰ ਖਵਾ ਕੇ ਫਿਰ ਸਾਰਾ ਦਿਨ ਨਹੀਂ ਉੱਠਦੀ। ਜੇ ਉਹਨੂੰ ਕੁਝ ਹੋ ਗਿਆ ਤੇ ਸਾਰੇ ਕਹਿੰਦੇ ਹਨ ਕਿ ਉਸਨੇ ਰੱਬ ਦੇ ਕੋਲ ਚਲੇ ਜਾਣਾ ਹੈ। ਤੇ ਜਿਹੜੇ ਉੱਥੇ ਵੈਦ ਡਾਕਟਰ ਹਨ ਉਹ ਸਾਡੇ ਘਰ ਦੇ ਕੋਲ ਕਹਿੰਦਾ ਕਿ ਉਹਨਾਂ ਨੇ ਮੈਨੂੰ ਕਿਹਾ ਕਿ ਇਹਨੂੰ ਤਾਂ ਸਿਰਫ ਰੱਬ ਹੀ ਬਚਾ ਸਕਦਾ ਹੈ, ਤਾਂ ਮੈਂ ਤਾਂ ਹੁਣ ਰੱਬ ਨੂੰ ਮਿਲਣਾ ਚਾਹੁੰਦਾ ਹਾਂ ਕਿ ਉਹ ਮੇਰੀ ਮਾਤਾ ਨੂੰ ਠੀਕ ਰਹਿਣ ਦੇਣ ਤੇ ਇੱਦਾਂ ਹੀ ਅਸੀਂ ਹੱਸਦੇ ਖੇਡਦੇ ਰਹੀਏ। ਉਹ ਕਹਿੰਦਾ, ਠੀਕ ਹੈ, ਮੈਂ ਵੀ ਰੱਬ ਨੂੰ ਮਿਲਣਾ ਚਾਹੁੰਦਾ ਹਾਂ। ਅੱਗੋਂ ਜਿਹੜੇ ਵੈਦ ਸਨ ਉਹ ਵੀ ਕਹਿੰਦੇ ਕਿ ਅੱਛਾ, ਤੂੰ ਇਸ ਕਰਕੇ ਰੱਬ ਨੂੰ ਮਿਲਣਾ ਚਾਹੁੰਦਾ ਹੈ। ਕਹਿੰਦੇ ਕਿ ਠੀਕ ਹੈ, ਮੈਂ ਤੈਨੂੰ ਰੱਬ ਨਾਲ ਮਿਲਾ ਦੇਵਾਂਗਾ। ਕਹਿੰਦੇ ਕਿ ਫਿਰ ਬੱਚਾ ਕਹਿੰਦਾ ਕਿ ਤੁਸੀਂ ਰੱਬ ਨਾਲ ਮਿਲਾਉਣ ਦਾ ਕੀ ਲਓਗੇ? ਅੱਗੋਂ ਵੈਦ ਕਹਿੰਦਾ ਕਿ ਤੇਰੇ ਕੋਲ ਕੀ ਹੈ? ਉਹ ਕਹਿੰਦਾ, ਜੀ ਮੇਰੇ ਕੋਲ ਤਾਂ ਇੱਕ ਰੁਪਏ ਦਾ ਸਿੱਕਾ ਹੀ ਹੈ। ਉਹ ਕਹਿੰਦਾ ਕਿ ਇੱਕ ਰੁਪਇਆ ਤਾਂ ਬਹੁਤ ਹੈ ਰੱਬ ਨੂੰ ਮਿਲਣ ਦੇ ਲਈ। ਉਹਨੇ ਇੱਕ ਰੁਪਇਆ ਵੈਦ ਦੀ ਤਲੀ 'ਤੇ ਰੱਖਿਆ ਤੇ ਵੈਦ ਨੇ ਸਿਰਫ ਤੇ ਸਿਰਫ ਉਹਦੇ ਕੋਲ ਸੌਂਫ ਪਈ ਹੋਈ ਸੀ, ਉਹ ਸੌਂਫ ਉਸਨੇ ਇੱਕ ਕਾਗਜ਼ ਦੀ ਪਰਚੀ ਦੇ ਵਿੱਚ ਥੋੜ੍ਹੀ ਜਿਹੀ ਪਾ ਦਿੱਤੀ ਤੇ ਕਿਹਾ ਕਿ ਇਹ ਰੱਬ ਨੇ ਮੈਨੂੰ ਦਿੱਤੀ ਸੀ ਕਿ ਤੇਰੀ ਮਾਂ ਨੂੰ ਜਾ ਕੇ ਦੇ, ਉਹ ਠੀਕ ਹੋ ਜਾਵੇਗੀ ਤੇ ਕੱਲ੍ਹ ਨੂੰ ਇਸ ਸਮੇਂ 'ਤੇ ਹੀ ਤੂੰ ਆ ਜਾਵੀਂ ਤੇ ਮੇਰੇ ਕੋਲ ਇਹ ਸੌਂਫ ਫਿਰ ਲੈ ਜਾਵੀਂ ਤੇ ਆਪਣੀ ਮਾਂ ਨੂੰ ਦਿੰਦਾ ਰਹੀਂ। ਇੱਦਾਂ ਲਗਾਤਾਰ ਉਹ ਲੜਕਾ ਸਵੇਰੇ ਸਵੇਰ ਵੈਦ ਦੇ ਕੋਲ ਆਉਂਦਾ ਤੇ ਸੌਂਫ ਦੀ ਪੁੜੀ ਬਣਵਾ ਕੇ ਆਪਣੀ ਮਾਂ ਦੇ ਕੋਲ ਲੈ ਜਾਂਦਾ। ਰੋਜ਼ ਆਇਆ ਕਰਨਾ ਤੇ ਸੌਂਫ ਦੀ ਪੁੜੀ ਵੈਦ ਨੇ ਉਸ ਨੂੰ ਦੇ ਦਿਆ ਕਰਨੀ। ਉਸਨੇ ਜਾ ਕੇ ਆਪਣੀ ਮਾਂ ਨੂੰ ਕਹਿ ਦਿਆ ਕਰਨਾ, ਇਹ ਮੈਂ ਵੈਦ ਦੇ ਕੋਲੋਂ ਲੈ ਕੇ ਆਇਆ ਹਾਂ। ਐਵੇਂ ਖਾ ਕੇ ਉਸਨੇ ਆਰਾਮ ਕਰਿਆ ਕਰਨਾ। ਤੇ ਕਹਿੰਦੇ ਕਿ ਦਿਨ ਪੇ ਦਿਨ ਲੰਘੇ ਤੇ ਉਹਦੀ ਮਾਂ ਮੰਜੇ ਤੋਂ ਉੱਠ ਕੇ ਖੜ੍ਹੀ ਹੋਈ। ਜਦੋਂ ਮੰਜੇ ਤੋਂ ਖੜ੍ਹੀ ਹੋਈ ਤਾਂ ਕਹਿੰਦੇ, ਪੁੱਤ ਤੂੰ ਰੋਜ਼ ਦਵਾਈ ਕਿੱਥੋਂ ਲੈ ਕੇ ਆਉਂਦਾ ਸੀ? ਉਹ ਕਹਿੰਦਾ, ਸਾਹਮਣੇ ਵੈਦ ਹਨ, ਮੈਂ ਉਹਨਾਂ ਦੇ ਕੋਲੋਂ ਦਵਾਈ ਲੈ ਕੇ ਆਉਂਦਾ ਹਾਂ। ਉਹ ਕਹਿੰਦੇ ਕਿ ਪੁੱਤ, ਉਹਨਾਂ ਦੇ ਤਾਂ ਬੜੇ ਜ਼ਿਆਦਾ ਪੈਸੇ ਬਣ ਗਏ ਹੋਣੇ, ਅੱਜ ਮੈਂ ਪੁੱਛ ਲਵਾਂਗੀ ਕਿ ਕਿੰਨੇ ਪੈਸੇ ਬਣੇ ਹਨ, ਅਸੀਂ ਫਿਰ ਉਹਨਾਂ ਨੂੰ ਦੇ ਦੇਵਾਂਗੇ। ਉਹ ਕਹਿੰਦਾ ਠੀਕ ਹੈ। ਜਦੋਂ ਵੈਦ ਦੇ ਕੋਲ ਜਾਂਦਾ ਤੇ ਕਹਿੰਦਾ, ਵੈਦ ਜੀ, ਇੰਨੇ ਦਿਨ ਹੋ ਗਏ ਹਨ ਮੇਰੀ ਮਾਂ ਦੀ ਦਵਾਈ ਜਾਂਦੀ ਨੂੰ, ਰੱਬ ਜੀ ਤੋਂ ਪੁੱਛੋ ਕਿ ਜਿਹੜੇ ਇਹਦੇ ਪੈਸੇ ਹਨ ਕਿੰਨੇ ਬਣੇ ਹਨ, ਅਸੀਂ ਤੁਹਾਨੂੰ ਜ਼ਰੂਰ ਦੇ ਦੇਵਾਂਗੇ। ਤੁਸੀਂ ਉਹ ਦਵਾਈ ਬਣਾਉਂਦੇ ਸੀ, ਉਹ ਪੈਸੇ ਮੈਨੂੰ ਦੱਸ ਦਿਓ ਕਿੰਨੇ ਬਣੇ ਹਨ। ਉਹ ਕਹਿੰਦਾ ਕਿ ਤੁਹਾਡਾ ਸਾਰਾ ਹਿਸਾਬ ਕਿਤਾਬ ਹੋ ਗਿਆ ਹੈ, ਪਰ ਰੱਬ ਜੀ ਨੇ ਤੁਹਾਨੂੰ ਇੱਕ ਚਿੱਠੀ ਦਿੱਤੀ ਹੈ, ਇਹ ਤੁਹਾਡੇ ਲਈ ਨਹੀਂ ਹੈ, ਤੁਹਾਡੀ ਮਾਤਾ ਜੀ ਦੇ ਲਈ ਹੈ, ਤੁਸੀਂ ਜਾ ਕੇ ਉਹਨਾਂ ਨੂੰ ਦੇ ਦਿਓ। ਉਹ ਲੜਕਾ ਕਹਿੰਦਾ ਕਿ ਠੀਕ ਹੈ। ਉਹ ਘਰੇ ਗਿਆ ਤੇ ਜਾ ਕੇ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਰੱਬ ਨੇ ਸਾਰਾ ਹਿਸਾਬ ਕਿਤਾਬ ਕਰ ਦਿੱਤਾ ਹੈ, ਪਰ ਰੱਬ ਨੇ ਤੁਹਾਡੇ ਲਈ ਇੱਕ ਚਿੱਠੀ ਦਿੱਤੀ ਹੈ। ਉਹਨੇ ਕਿਹਾ ਹੈ ਕਿ ਇਹ ਪੜ੍ਹ ਕੇ ਤੁਸੀਂ ਇਸ 'ਤੇ ਅਮਲ ਕਰ ਲੈਣਾ, ਫਿਰ ਤੁਸੀਂ ਹਮੇਸ਼ਾ ਹੀ ਠੀਕ ਰਹੋਗੇ ਤੇ ਮੇਰੇ ਨਾਲ ਹਮੇਸ਼ਾ ਲਈ ਰਹੋਗੇ। ਉਹਦੀ ਮਾਂ ਨੇ ਕਿਹਾ ਕਿ ਠੀਕ ਹੈ। ਜਦੋਂ ਚਿੱਠੀ ਪੜ੍ਹਦੀ ਹੈ ਤੇ ਉਹਦੇ ਵਿੱਚ ਲਿਖਿਆ ਹੁੰਦਾ ਹੈ, ਵੈਦ ਦਾ ਨਾਮ ਲਿਖਿਆ ਹੁੰਦਾ ਹੈ ਤੇ ਕਹਿੰਦਾ, ਮੇਰਾ ਸ਼ੁਕਰਾਨਾ ਕਰਨ ਦੀ ਤੁਹਾਨੂੰ ਕੋਈ ਵੀ ਲੋੜ ਨਹੀਂ ਹੈ, ਜੋ ਵੀ ਕੀਤਾ ਤੁਹਾਡੇ ਬੱਚੇ ਨੇ ਕੀਤਾ ਹੈ। ਇੱਕ ਰੁਪਿਆ ਲੈ ਕੇ ਰੱਬ ਨੂੰ ਲੱਭਦਾ ਫਿਰਦਾ ਸੀ, ਉਹਨੂੰ ਰੱਬ 'ਤੇ ਭਰੋਸਾ ਸੀ ਕਿ ਮੇਰੀ ਮਾਂ ਨੂੰ ਪਰਮਾਤਮਾ ਹੀ ਠੀਕ ਕਰ ਸਕਦਾ ਹੈ। ਇਹ ਵਿਸ਼ਵਾਸ ਸੀ ਉਹਦਾ ਜੋ ਕਿ ਬੜਾ ਹੀ ਅਟਲ ਸੀ। ਉਹਦੇ ਵਿਸ਼ਵਾਸ ਦੇ ਵਿੱਚ ਇੰਨੀ ਤਾਕਤ ਆ ਗਈ ਕਿ ਤੁਸੀਂ ਮੰਜੇ ਤੋਂ ਉੱਠ ਗਏ। ਇਹਦੇ ਵਿਸ਼ਵਾਸ ਦੇ ਵਿੱਚ ਘਾਟ ਨਾ ਆਉਣ ਦਿਓ। ਪਰਮਾਤਮਾ ਸਭ ਜਾਣਦਾ ਹੈ ਕਿਸ ਚੀਜ਼ ਨੂੰ ਪਾਉਣ ਦੇ ਲਈ ਕਿਸ ਨੇ ਕਿੰਨੀ ਮਿਹਨਤ ਕੀਤੀ ਹੈ, ਕਿੰਨਾ ਸਬਰ ਕੀਤਾ ਹੈ। ਉਹ ਸਬਰ ਦਾ ਫਲ ਫਿਰ ਮਿੱਠਾ ਹੋ ਕੇ ਮਿਲ ਜਾਂਦਾ ਹੈ। ਤੇ ਰੱਬ 'ਤੇ ਵਿਸ਼ਵਾਸ ਰੱਖੋ, ਪਰਮਾਤਮਾ ਸਭ ਨੂੰ ਸਭ ਕੁਝ ਦਿੰਦਾ ਹੈ। ਅੱਜ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਹਨ ਤਾਂ ਉਹ ਆਪਾਂ ਨੂੰ ਐਵੇਂ ਦੇ ਕਰਮ ਕੀਤੇ ਹੋਣਗੇ ਜਿਨ੍ਹਾਂ ਦੇ ਸਦਕਾ ਅਸੀਂ ਦੁੱਖ ਪਾ ਰਹੇ ਹੁੰਦੇ ਹਾਂ। ਜੇ ਆਪਾਂ ਆਪਣੇ ਭਾਗ, ਆਪਣੀ ਕਿਸਮਤ ਬਦਲਣਾ ਚਾਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਹੀ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਆਪਾਂ ਜੋ ਵੀ ਕਿਰਤ ਕਮਾਈ ਕਰਨੀ ਹੈ ਉਹਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਕੰਮ ਸ਼ੁਰੂ ਕਰਨਾ ਚਾਹੀਦਾ ਹੈ। ਸਾਨੂੰ ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਸੱਚੀ ਨੀਅਤ ਦੇ ਨਾਲ ਚੰਗੇ ਕਰਮ ਕਰਦੇ ਰਹੋ, ਪਰਮਾਤਮਾ ਜੀ ਜ਼ਰੂਰ ਰੰਗ ਭਾਗ ਲਾਉਂਦੇ ਹਨ। ਉਸਨੇ ਆਪਣੇ ਪੁਰਾਣੇ ਬਜ਼ੁਰਗਾਂ ਤੋਂ ਕਈ ਵਾਰ ਸੁਣਿਆ ਹੋਇਆ ਸੀ, ਦਾਦਾ ਦਾਦੀ, ਨਾਨੇ ਨਾਨੀ ਤੋਂ ਅਕਸਰ ਹੀ ਜੋ ਕਿਹਾ ਕਰਦੇ ਸਨ ਕਿ ਜਦੋਂ ਕੋਈ ਬਿਮਾਰ ਹੋ ਜਾਣਾ ਤਾਂ ਉਹ ਕਹਿੰਦੇ ਸਨ ਕਿ ਕੋਈ ਇੱਕ ਸਿੱਕਾ ਲੈ ਕੇ ਜਾਂ ਕੋਈ ਇੱਕ ਰੁਪਿਆ ਹੀ ਜਿਸ ਨੂੰ ਕੋਈ ਸਰਦਾ ਪੁੱਜਦਾ ਹੋਵੇ, ਉਹ ਲੈ ਕੇ ਬੱਚੇ ਦੇ ਸਿਰ ਤੋਂ ਦੋ ਵਾਰ ਵਾਰ ਕੇ ਸਰ੍ਹਾਣੇ ਦੇ ਥੱਲੇ ਕਹਿੰਦੇ ਕਿ ਰੱਖ ਦਿੰਦੇ ਸਨ। ਸਵੇਰੇ ਫਿਰ ਕਿਸੇ ਲੋੜਵੰਦ ਨੂੰ ਦੇ ਦਿੰਦੇ ਸਨ। ਇਹਦੇ ਪਿੱਛੇ ਕੋਈ ਵਹਿਮ ਭਰਮ ਨਹੀਂ ਸੀ ਹੁੰਦਾ। ਇਹਦੇ ਪਿੱਛੇ ਸਿਰਫ ਤੇ ਸਿਰਫ ਇਹ ਸੀ ਕਿ ਜਦੋਂ ਅਸੀਂ ਐਵੇਂ ਦੇ ਦੋ ਵਾਰ ਬੱਚੇ ਦੇ ਸਿਰ ਤੋਂ ਪੈਸੇ ਵਾਰ ਦਿੰਦੇ ਹਾਂ ਤੇ ਉਹਦੇ ਫਿਰ ਹੱਥੀਂ ਕੀਤਾ ਹੋਇਆ ਜੋ ਦਾਨ ਹੁੰਦਾ ਸੀ, ਉਹ ਜਦੋਂ ਕਿਸੇ ਲੋੜਵੰਦ ਕੋਲ ਚਲਿਆ ਜਾਂਦਾ ਸੀ ਤਾਂ ਉਹ ਜਿਹੜਾ ਲੋੜਵੰਦ ਸੀ ਉਹ ਅਸੀਸ ਦਿੰਦਾ ਸੀ ਅਤੇ ਫਿਰ ਉਹਦੀ ਅਸੀਸ ਦੇ ਸਦਕਾ ਉਸ ਦਾ ਦੁੱਖ ਕੱਟਿਆ ਜਾਂਦਾ ਸੀ। ਉਹ ਕਿਹਾ ਕਰਦੇ ਸਨ ਕਿ ਇਹ ਵਾਰ ਕੇ ਸਾਰੀ ਰਾਤ ਸਿਰਹਾਣੇ ਥੱਲੇ ਰੱਖ ਕੇ ਸਵੇਰੇ ਉੱਠ ਕੇ ਕਿਸੇ ਲੋੜਵੰਦ ਨੂੰ ਦੇ ਦੇਣਾ। ਇਹਦੇ ਪਿੱਛੇ ਸਿਰਫ ਤੇ ਸਿਰਫ ਇਹੀ ਮਨੋਰਥ ਸੀ ਕਿ ਤੇਰੇ ਹੱਥੋਂ ਇੱਕ ਚੰਗਾ ਕਰਮ ਹੋ ਗਿਆ ਹੈ, ਕਿਸੇ ਲੋੜਵੰਦ ਦੀ ਮਦਦ ਹੋ ਗਈ ਹੈ, ਉਹ ਆਪਣਾ ਢਿੱਡ ਭਰ ਲਵੇਗਾ ਜਾਂ ਘਰ ਦੀ ਕੋਈ ਜ਼ਰੂਰਤ ਪੂਰੀ ਕਰ ਲਵੇਗਾ। ਉਹ ਜ਼ਰੂਰਤ ਪੂਰੀ ਕਰਕੇ ਜਦੋਂ ਉਹਦੇ ਮੁਖ ਤੋਂ ਪਰਮਾਤਮਾ ਦੇ ਅੱਗੇ ਅਰਦਾਸ ਹੋਵੇਗੀ, ਉਹਦੀ ਅਰਦਾਸ ਦੇ ਵਿੱਚ ਫਿਰ ਤੇਰਾ ਨਾਮ ਸ਼ਾਮਲ ਹੋ ਜਾਵੇਗਾ। ਪਰਮਾਤਮਾ ਜੀ, ਅੱਜ ਮੇਰਾ ਢਿੱਡ ਇਸ ਨੇ ਭਰਿਆ ਹੈ, ਅੱਜ ਮੇਰੇ ਘਰ ਇੱਕ ਦੁੱਖ ਦੇ ਕਾਰਨ ਉਸ ਦਾ ਦੁੱਖ ਕੱਟਿਆ ਜਾਵੇ, ਉਹਦਾ ਵੀ ਭਲਾ ਹੋ ਜਾਵੇ, ਤੇ ਉਹ ਫਿਰ ਅਸੀਸ ਤੈਨੂੰ ਦੇ ਦੇਵੇਗਾ। ਉਸ ਅਸੀਸ ਦੇ ਸਦਕਾ ਹੀ ਤੂੰ ਤਰ ਜਾਵੇਂਗਾ। ਅਸੀਸਾਂ ਜਦੋਂ ਖਾਤੇ ਦੇ ਵਿੱਚ ਜਮ੍ਹਾਂ ਹੋ ਜਾਂਦੀਆਂ ਹਨ, ਮਨੁੱਖ ਦੇ ਫਿਰ ਕਰਮ ਚੰਗੇ ਬਣ ਜਾਂਦੇ ਹਨ ਤੇ ਜਨਮਾਂ ਜਨਮਾਂ ਦੇ ਦੁੱਖ ਰੋਗ ਕੱਟੇ ਜਾਂਦੇ ਹਨ। ਪਰਮਾਤਮਾ ਤੇ ਵਿਸ਼ਵਾਸ ਰੱਖੋ, ਚੰਗੇ ਕਰਮ ਕਰਦੇ ਰਹੋ। ਆਪਾਂ ਨੂੰ ਸਿਆਣੇ ਕਿਹਾ ਕਰਦੇ ਸੀ ਕਿ ਚੰਗੀ ਨੀਅਤ ਰੱਖੋ। ਉਹਦੇ ਪਿੱਛੇ ਇਹ ਸੀ ਕਿ ਜਦੋਂ ਮਨੁੱਖ ਚੰਗਾ ਸੋਚਦਾ ਹੈ, ਹਰ ਪਾਸੇ ਚੰਗਾ ਹੀ ਦੇਖਦਾ ਹੈ, ਚੰਗਾ ਹੀ ਕਰਦਾ ਹੈ, ਪਰਮਾਤਮਾ ਫਿਰ ਉਹਦੀ ਨੀਅਤ ਦੇ ਹਿਸਾਬ ਦੇ ਨਾਲ ਹੀ ਉਸ ਨੂੰ ਨਵਾਜਦੇ ਹਨ। ਪਰਮਾਤਮਾ ਕਹਿੰਦੇ ਹਨ ਕਿ ਜਿੰਨਾ ਮਰਜ਼ੀ ਤੁਸੀਂ ਦਾਨ ਕਰ ਸਕਦੇ ਹੋ, ਓਨਾ ਹੀ ਤੁਸੀਂ ਪਰਮਾਤਮਾ ਜੀ ਦੇ ਨੇੜੇ ਹੋ ਜਾਂਦੇ ਹੋ। ਜਿੰਨਾ ਤੁਸੀਂ ਦਾਨ ਪੁੰਨ ਕਰੋਗੇ, ਓਨੇ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ਹਾਲ ਦਿਨ ਬਤੀਤ ਕਰੋਗੇ। ਕਦੇ ਵੀ ਕਿਸੇ ਦਾ ਦਿਲ ਨਾ ਦੁਖਾਓ। ਜੇਕਰ ਕਿਸੇ ਨੂੰ ਆਬਾਦ ਕਰ ਸਕਦੇ ਹੋ ਤਾਂ ਬਹੁਤ ਵੱਡਾ ਪੁੰਨ ਹੋਵੇਗਾ। ਕਿਸੇ ਨੂੰ ਬਰਬਾਦ ਨਾ ਕਰੋ। ਆਪਣੇ ਭਾਗ ਬਦਲਣ ਦੀ ਸਮਰੱਥਾ ਤੁਹਾਡੇ ਕੋਲ ਹੈ। ਕਿਸੇ ਦੀ ਪੰਜ ਰੁਪਏ ਦੀ ਸਮਰੱਥਾ ਹੈ, ਕਿਸੇ ਦੀ ਇੱਕ ਰੁਪਏ ਦੀ, ਪਰ ਜਿੰਨੀ ਵੀ ਸਮਰੱਥਾ ਤੁਹਾਡੇ ਕੋਲ ਹੈ, ਜ਼ਰੂਰਤਮੰਦਾਂ ਨੂੰ ਦਾਨ ਪੁੰਨ ਜ਼ਰੂਰ ਕਰਿਆ ਕਰੋ। ਤੁਹਾਡੇ ਭਾਗ ਬਦਲ ਜਾਣਗੇ, ਤੁਹਾਡੀ ਕਿਸਮਤ ਜਿਹੜੀ ਹੈ ਉਹ ਬਦਲ ਜਾਵੇਗੀ। ਜਿਹੜੇ ਲੋਕ ਦੂਜਿਆਂ ਦੀ ਮਦਦ ਕਰਦੇ ਹਨ, ਪਰਮਾਤਮਾ ਵੀ ਫਿਰ ਉਹਨਾਂ ਦੀ ਮਦਦ ਆਪ ਕਰਦੇ ਹਨ। ਸੋ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।